ਇਸ ਆਸ਼ਰਮ ਦੇ ਅੰਦਰ, ਇਸ ਇਮਾਰਤ ਦੇ ਅੰਦਰ ਇੱਕ ਬੱਚਾ ਜੋ ਹੈ ਉਹ ਵੀ ਕਿਤੋਂ ਆਇਆ, ਔਰ ਬੱਚਾ ਜੋ ਹੈ ਵੇਖ ਸਕਦੇ ਹੋ ਕਿ ਬੱਚਾ ਜੋ ਹੈ ਕਿਸੇ ਨੂੰ ਨਹੀਂ ਪਤਾ ਕਿ ਬੱਚੇ ਦਾ ਪਰਿਵਾਰ ਕਿੱਥੇ ਹੈ, ਕੌਣ ਹੈ ਬੱਚਾ। ਆਓ ਤੁਹਾਨੂੰ ਬੱਚੇ ਨਾਲ ਮਿਲਾਉਂਦੇ ਆ ਕਿ ਕਿਹੜਾ ਬੱਚਾ ਜੋ ਜੋ ਬੱਚਾ ਇੱਥੇ ਲਵਾਰਸ ਹਾਲਤ ਵਿੱਚ ਇੱਥੇ ਪਹੁੰਚਿਆ ਇਸ ਆਸ਼ਰਮ ਦੇ ਵਿੱਚ, ਇਸ ਸੰਸਥਾ ਦੇ ਵਿੱਚ, ਔਰ ਬੱਚਾ ਕੌਣ ਹੈ, ਕਿੱਥੋਂ ਆਇਆ। ਔਰ ਸੰਸਥਾ ਦੀ ਗੱਲ ਕਰੀਏ ਕਿ ਦੀਨਾ ਨਗਰ ਵਿੱਚ ਜੋ ਸੰਸਥਾ ਵਾ, ਜੋ ਲਵਾਰਸ ਲੋਕ ਹੈ ਜਿਹਨਾਂ ਨੂੰ ਕੋਈ ਨਹੀਂ ਸਾਂਭਦਾ, ਜਿਹੜੇ ਬੱਚੇ ਬੰਦੇ ਘਰਾਂ ਤੋਂ ਭਟਕੇ ਹੋਏ ਨੇ ਜੀ, ਜਿਹੜਾ ਪਰਿਵਾਰਾਂ ਦੇ ਵਿੱਚ ਕਈ ਲੋਕ ਤਾਂ ਇੱਥੇ ਉਹ ਆਏ ਨੇ ਜਿਨ੍ਹਾਂ ਦੇ ਪਰਿਵਾਰ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ। ਔਰ ਬੱਚਾ ਕਿਹੜਾ, ਤੁਹਾਨੂੰ ਪਹਿਲੇ ਬੱਚੇ ਨਾਲ ਗੱਲ ਕਰਾਈਏ ਕਿ ਬੱਚਾ ਕਿਹੜਾ ਹੈ। ਔਰ ਪਹਿਲੇ ਤਾਂ ਵਿੱਕਾ ਭਾਜੀ ਜੋ ਸੰਸਥਾ ਵਾਲੇ ਇਹਨਾਂ ਨਾਲ ਗੱਲ ਕਰਦੇ ਆ, ਬਚਿੱਤਰ ਸਿੰਘ ਨਾਲ ਗੱਲ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਰ, ਪਹਿਲੇ ਤਾਂ ਤੁਹਾਡਾ ਬੜਾ ਧੰਨਵਾਦ ਹੈ ਕਿ ਤੁਸੀਂ ਇਹ ਸੰਸਥਾ ਚਲਾ ਰਹੇ ਹੋ। ਕਿਤੇ ਨਾ ਕਿਤੇ ਜਾ ਕੇ ਬਹੁਤ ਸਾਰੀਆਂ ਐਕਟੀਵਿਟੀਆਂ ਵਿਖਾਉਣੇ ਪੈਂਦੀਆਂ, ਕਿਉਂਕਿ ਇਹਨਾਂ ਦੀ ਦੇਖ ਰੇਖ ਸੰਭਾਲ ਜਿਹੜੀ ਆ, ਕਿਤਾਬਾਂ ਵਿੱਚ ਤਾਂ ਫੋਟੋ ਬਹੁਤ ਸੋਹਣੀ ਲੱਗਦੀ ਆ ਅਖਬਾਰਾਂ 'ਚ, ਲੇਕਿਨ ਕਿਤੇ ਨਾ ਕਿਤੇ ਜਿਹੜੀ ਸਾਂਭ ਸੰਭਾਲ ਤੁਸੀਂ ਕਰਦੇ ਹੋ, ਮਿਹਨਤ ਵੀ ਜ਼ਿਆਦਾ ਔਰ ਸਮਾਂ ਵੀ ਜ਼ਿਆਦਾ, ਔਰ ਸਾਰੇ ਹੀ ਜ਼ਿਆਦਾਤਰ ਮਰੀਜ਼ਾਂ ਵਿੱਚ ਹੀ ਆਉਂਦੇ ਆ, ਹਾਲਤ ਵਿੱਚ ਆਉਂਦੇ ਇੱਥੇ।
ਹਾਂਜੀ, ਸਭ ਤੋਂ ਪਹਿਲਾਂ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਹੜੇ ਤੁਹਾਡੇ ਚੈਨਲ ਰਾਹੀਂ ਸਾਨੂੰ ਦੇਖ ਰਹੇ ਨੇ। ਇਹ ਜਿੰਨੇ ਵੀ ਪੇਸ਼ੈਂਟ ਹੈ ਜੀ, ਜ਼ਿਆਦਾ ਰੋਡ ਸਾਈਡ ਤੋਂ ਜੀ ਜਾਂ ਘਰਾਂ ਦੇ ਵਿੱਚੋਂ ਛੁਡਵਾ ਕੇ ਲਿਆਂਦੇ ਹੋਏ, ਜਿਹੜੇ ਗੁਲਾਮ ਬਣਾ ਕੇ ਰੱਖੇ ਹੋਏ ਸੀ, ਅਤੇ ਸਾਰੇ ਮੈਂਟਲੀ ਅਪਸੈਟ। ਸਾਂਭਣ ਦੇ ਵਿੱਚ ਤੁਹਾਨੂੰ ਪਤਾ ਨਾ ਬੰਦਿਆਂ ਨੂੰ ਦਿੱਕਤ ਤੇ ਬਹੁਤ ਜ਼ਿਆਦਾ ਆਉਂਦੀ ਹੈ ਜੀ, ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਤੇ ਜਿਹੜਾ ਬੱਚਾ, ਇੱਕ ਛੋਟਾ ਬੱਚਾ, ਉਹਦੇ ਬਾਰੇ ਜਾਣਕਾਰੀ ਦਿਓ, ਬੱਚਾ ਕਿਹੜਾ ਵਾ, ਕਿ ਬੱਚਾ ਕਿੱਥੋਂ ਆਇਆ ਏ ਔਰ ਕਦੋਂ ਤੋਂ ਤੁਹਾਡੇ ਕੋਲ ਰਹਿ ਰਿਹਾ?
ਇਹ ਦੀਪਕ ਕੁਮਾਰ ਨਾਮ ਦੱਸਦਾ ਜੀ ਆਪਣਾ। ਇਹ ਅੱਜ ਤੋਂ ਪੰਜ ਦਿਨ ਪਹਿਲਾਂ ਇਹ ਬੱਚੇ ਨੂੰ, ਬੇਟਾ ਇੱਧਰ ਆਓ, ਪੰਜ ਦਿਨ ਪਹਿਲਾਂ ਇਹਨੂੰ ਪੁਲਿਸ ਪ੍ਰਸ਼ਾਸਨ ਛੱਡ ਕੇ ਗਿਆ ਸਾਡੇ ਸੇਵਾ ਘਰ ਵਿੱਚ। ਆਪਾਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਪਰਿਵਾਰ ਆ ਉਹ ਮਿਲ ਜੇ। ਇਹ ਆਪਣਾ ਐਡਰੈਸ ਬਿਹਾਰ ਦਾ ਦੱਸਦਾ ਜੀ।
ਇਹਦਾ ਇਹਦਾ ਬੱਚੇ ਦਾ ਨਾ ਚਿਹਰਾ ਕਲੀਅਰ ਕੀਤਾ ਜਾਵੇ, ਹੋ ਸਕਦਾ ਕੋਈ ਪਰਿਵਾਰ ਇਸ ਨੂੰ ਪਛਾਣ ਲਵੇ ਕਿ ਇਹਦੀ ਟੋਪੀ ਜਿਹੜੀ ਆ ਨਾ ਇੱਕ ਵਾਰ ਲਾਹ ਕੇ ਇਹਨੂੰ ਸਿੱਧਾ ਖਿਲਾਰਿਆ ਜਾਵੇ ਔਰ ਜਿਹੜਾ ਨਾ ਇਹਨੂੰ ਕਲੀਅਰ ਕੀਤਾ ਜਾਵੇ ਕੈਮਰੇ ਸਾਹਮਣੇ, ਇਹ ਟੋਪੀ ਜਿਹੜੀ ਆ ਇਹ ਲਾਈ ਜਾਵੇ ਕਿ ਇਹ ਬੱਚਾ ਹੈ।
ਦੀਪ ਕਿੱਧਰ ਆਓ ਬੇਟਾ, ਉਹ ਸਾਹਮਣੇ ਦੇਖੋ, ਇੱਧਰ ਬੇਟਾ, ਲਾਲਾ ਲਾਲਾ ਦੇ
ਜੇ ਗੱਲ ਕਰੀਏ ਤਾਂ ਪੰਜਾਬੀ ਨਹੀਂ ਹੈ, ਤਾਂ ਮੂੰਹ ਕਰੋ,
ਤਾਂ ਤਾਂ ਬੇਟਾ ਤਾਂ ਕਰ ਚਲੋ ਰਹਿਣ ਦਿਓ।
ਸਾਹਮਣੇ ਦੇਖ ਦੀਪਕ,
ਸਾਹਮਣੇ ਤੇ ਸਾਹਮਣੇ ਦੇਖੋ। ਇਹ ਸ਼ਰਾਰਤੀ ਬਹੁਤ ਜ਼ਿਆਦਾ ਜੀ, ਇਹਦੀ ਬਹੁਤ ਜ਼ਿਆਦਾ ਸਾਨੂੰ ਧਿਆਨ ਰੱਖਣੇ ਪੈਂਦਾ। ਤੁਹਾਡੇ ਸਾਹਮਣੇ ਵੇਖ ਲਓ, ਇਹਦਾ ਚੌਵੀ ਘੰਟੇ ਧਿਆਨ ਰੱਖਣੇ ਪੈਂਦਾ ਜੀ ਇਹਨੂੰ।
ਸ਼ਰਾਰਤੀ ਜ਼ਿਆਦਾ ਵਾ ਹੈ।
ਬਹੁਤ ਜ਼ਿਆਦਾ ਜੀ। ਤੇ ਇਹ ਦੱਸ ਰਿਹਾ ਕਿ ਵਿਆਹ ਮੈਨੂੰ ਸਾਲ ਹੋ ਗਿਆ ਘਰੋਂ ਨਿਕਲੇ, ਇਹ ਵੀ ਬੋਲਦਾ ਪਰ।
ਤੇ ਉਹਦਾ ਨਾਂ ਕੀ ਲੈਂਦਾ, ਆਪਣਾ ਨਾਮ ਕੀ ਲੈਂਦਾ ਹੈ?
ਦੀਪਕ ਕੁਮਾਰ।
ਦੀਪਕ ਕੁਮਾਰ। ਤੇ ਆਪਣੇ ਡੈਡੀ ਦਾ ਕੀ ਨਾਮ ਲੈਂਦਾ ਹੈ?
ਹਾਂਜੀ,
ਪਵਨ।
ਪਵਨ ਕੁਮਾਰ।
ਪਵਨ ਤੇ ਮਾਤਾ ਦਾ ਨਾਮ ਗੀਤਾ ਦੱਸਦਾ, ਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਬਿਹਾਰ ਦੱਸਦਾ, ਹੋਰ ਕੁਛ ਨਹੀਂ।
ਕੀ
ਮਤਲਬ ਪਿੰਡ ਵੀ ਪੁੱਛੋ, ਉਹ ਵੀ ਕਹਿੰਦਾ ਕਿ ਬਿਹਾਰ ਆ, ਕਿੱਥੇ ਘਰ ਕਿੱਥੇ ਆ, ਬਿਹਾਰ ਆ। ਤੇ ਬਸ ਇਹਨੇ ਇੱਕ ਨਾ ਜ਼ਿਲ੍ਹੇ ਦਾ ਨਾਮ ਲਿਆ ਸੀ, ਸਮਸਤੀਪੁਰ।
ਸਮ ਇਹ ਤੋਂ ਇਲਾਵਾ ਕੁਛ ਨਹੀਂ ਬੋਲਦਾ, ਕਾ ਨਾ ਆਪਣਾ ਘਰ ਦੱਸਦਾ। ਕਦੀ ਕਹਿੰਦਾ ਮੈਂ ਹਰਿਦੁਆਰ ਤੋਂ ਹੋ ਕੇ ਆਇਆ, ਟ੍ਰੇਨ 'ਚ ਵਾਪਸ ਚੱਲ ਗਿਆ। ਮੇਰਾ ਮੇਰਾ ਡੈਡੀ ਕਹਿੰਦਾ ਸੀ ਕਿ ਤੈਨੂੰ ਮੈਂ ਹੱਥ ਪੈਰ ਬੰਨ੍ਹ ਕੇ ਤੈਨੂੰ ਮੈਂ ਟ੍ਰੇਨ ਦੇ ਅੱਗੇ ਪਾ ਕੇ ਕੁਚਲ ਦੇਣਾ, ਤਾਂ ਕਹਿੰਦਾ ਮੈਂ ਦੌੜ ਕੇ ਆ ਗਿਆ। ਬਸ ਕਨਫਰਮ ਨਹੀਂ ਹੈਗਾ।
ਲੇਕਿਨ ਕੰਫਰਮ ਕੋਈ ਸਾਫ਼ ਭਾਸ਼ਾ ਨਹੀਂ ਬੋਲਦਾ?
ਨਹੀਂ ਸਰ, ਸਿਰਫ ਆਪਣਾ ਨਾਮ ਦੱਸਦਾ, ਇਹ ਤੋਂ ਇਲਾਵਾ ਹੋਰ ਕੁਛ ਨਹੀਂ ਦੱਸਦਾ।
ਦੱਸ ਦਈਏ ਕਿ ਜੇ ਬੱਚੇ ਜਿਹੜੇ ਆ, ਬੱਚੇ ਵੀ ਇੱਥੇ ਤੁਸੀਂ ਵੇਖਿਆ ਕਿ ਛੋਟੇ ਛੋਟੇ ਇਸ ਆਸ਼ਰਮ ਵਿੱਚ ਸਹਾਰਾ ਬਣ ਰਹੇ ਨੇ, ਇਹਨਾਂ ਨੂੰ ਵੀ ਸਹਾਰਾ ਮਿਲ ਰਿਹਾ ਕਿਤੇ ਨਾ ਕਿਤੇ। ਔਰ ਜੇ ਗੱਲ ਕਰੀਏ ਤਾਂ ਇੱਥੇ ਹੋਰ ਵੀ ਭਰਾ ਆਏ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ ਇਹ ਵਾਲੀ ਸੇਵਾ?
ਮੈਂ ਕਹਿੰਦਾ ਜੀ, ਮੈਂ ਤੇ ਅੱਜ ਪਹਿਲੀ ਵਾਰੀ ਇਹ ਦਰਸ਼ਨ ਕਰਨ ਦਾ ਮੌਕਾ ਮਿਲਿਆ, ਪਰ ਬੜਾ ਬਹੁਤ ਵੱਡੀ ਸੇਵਾ ਵਿੱਕੇ ਭਾਜੀ ਇਹਦੇ ਇਹਨਾਂ ਦੀ ਟੀਮ ਦੀ ਜਿਹੜੀ ਹੈਗੀ ਆ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ। ਬਹੁਤ ਵੱਡਾ ਕੰਮ ਹੈ ਇਹਨਾਂ ਦਾ। ਦੀਨਾਨਗਰ ਦੇ ਵਿੱਚ ਪਹਿਲੀ ਵਾਰੀ ਮੇਰਾ ਖਿਆਲ ਕੋਈ ਹੋਣਾ ਹੀ ਨਹੀਂ, ਸਾਡੇ ਡਿਸਟ੍ਰਿਕਟ 'ਚ ਇੱਦਾਂ ਦਾ ਨਹੀਂ ਹੋਣਾ। ਅਤੇ ਇੱਥੇ ਕੋਈ ਉੱਨੀ ਵੀਹ ਜਾਣੇ ਤੁਸੀਂ ਦੇਖੋ, ਜ਼ਿਆਦਾਤਰ ਕੋਈ ਯੂਪੀ ਜਾਂ ਬਿਹਾਰ ਦੇ ਨੇ ਅਤੇ ਆਪਣੇ ਪੰਜਾਬੀ ਵੀ ਹੈਗੇ ਨੇ ਵਿੱਚ, ਮਾ ਮਾਤਾ ਹੈਗੀਆਂ ਨੇ, ਬੱਚੇ ਨੇ। ਬਹੁਤ ਹੀ ਵੱਡੀ ਸੇਵਾ ਇਹਨਾਂ ਦੀ, ਇਹ ਆ ਕੇ ਦੇਖੇ ਬੰਦਾ ਫੇਰ ਹੀ ਪਤਾ ਲੱਗੇਗਾ ਜੀ।
ਧੰਨਵਾਦ ਜੀ। ਹਾਂਜੀ, ਗੱਲ ਕਰੀਏ ਤਾਂ ਇਹ ਜੋ ਇਹ ਇੱਥੇ ਰਹਿੰਦੇ ਨੇ, ਜੋ ਇਹ ਮਰੀਜ਼ ਨੇ, ਲਾ ਲਓ ਜ਼ਿਆਦਾਤਰ ਮਰੀਜ਼ ਹੀ ਨੇ?
ਹਾਂਜੀ, ਜ਼ਿਆਦਾਤਰ ਥੋੜ੍ਹੇ ਮੈਂਟਲੀ ਅਪਸੈਟ ਬੰਦੇ ਨੇ।
ਤੇ ਤੁਹਾਨੂੰ ਮੈਡੀਸਨ ਦੀ ਜਿਹੜੀ ਇਹਨਾਂ ਨੂੰ ਸਹੂਲਤ ਦਿੰਦੇ ਹੋ, ਉਹ ਕਿਵੇਂ ਪ੍ਰਾਪਤ ਹੁੰਦੀ ਹੈ?
ਹਾਂਜੀ, ਮੈਡੀਸਨ ਮੈਡਮ ਰੁਪਿੰਦਰ ਕੌਰ ਨੇ ਜੀ ਗੁਰਦਾਸਪੁਰ ਤੋਂ, ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ ਹੈ ਜੀ। ਅਤੇ ਫਿਲਹਾਲ ਹੁਣ ਸਾਡਾ ਕੰਟੈਕਟ ਨਹੀਂ ਹੋ ਪਾ ਰਿਹਾ, ਹੁਣ ਆਪਾਂ ਟਰਾਈ ਕਰ ਰਹੇ ਵੀ ਉਹਨਾਂ ਨਾਲ ਫਿਰ ਕੰਟੈਕਟ ਹੋਏ ਅਤੇ ਫਿਰ ਉਹਨਾਂ ਦੀ ਮੈਡੀਸਨ ਚੱਲੇ ਜੀ।
ਇੱਥੇ ਤੁਹਾਡੇ ਮੈਂਬਰ ਰਹਿ ਰਹੇ ਆ, ਇਹਨਾਂ ਮੈਂਬਰਾਂ ਨੂੰ ਤੁਸੀਂ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੋ?
ਫੈਸਿਲਿਟੀ ਪ੍ਰੋਪਰ ਇਹਨਾਂ ਨੂੰ ਰੋਟੀ ਪਾਣੀ, ਸਵੇਰੇ ਚਾਹ ਨਾਲ ਰਸ ਦੇਈਦਾ ਜੀ, ਉਸ ਤੋਂ ਬਾਅਦ ਲੰਗਰ ਹੁੰਦਾ ਦੁਪਹਿਰ ਦਾ, ਸਵੇਰ ਦਾ ਅਤੇ ਦੁਪਹਿਰ ਦਾ ਇਕੱਠਾ ਹੁੰਦਾ। ਫਿਰ ਸ਼ਾਮਾਂ ਨੂੰ ਚਾਰ ਵਜੇ ਚਾ ਚਾਹ ਰਸ ਨਾਲ ਦੇਈਦਾ, ਫਿਰ ਸ਼ਾਮੀ ਸੱਤ ਵਜੇ ਲੰਗਰ ਹੈ ਜੀ।
ਤੇ ਤੁਹਾਡਾ ਆਪਣਾ ਇੱਕ ਕਾਰੋਬਾਰ ਹੁੰਦਾ ਸੀ, ਜਿਵੇਂ ਰੇਤਾ ਬਜਰੀ ਟਰੈਕਟਰ ਟਰਾਲੀਆਂ ਰੱਖੀਆਂ ਸੀ, ਉਹ ਕਾਰੋਬਾਰ ਦਾ ਕੀ ਕੀਤਾ? ਕਾਰੋਬਾਰ ਵੀ ਚੱਲ ਰਿਹਾ ਜਾਂ ਕਿਵੇਂ ਚੱਲ ਰਿਹਾ ਉਹ?
ਨਹੀਂ, ਕਾਰੋਬਾਰ ਟਰੈਕਟਰ 'ਤੇ ਚਲੋ ਹੁਣ ਕੀ ਦੱਸਣਾ ਜੀ, ਕੈਮਰਾ ਚੱਲ ਰਿਹਾ ਜੀ। ਚਲੋ ਸਭ ਤੋਂ ਵੱਡੀ ਗੱਲ ਹੈ ਵੀ ਇਹ ਗੱਲਾਂ ਦੱਸਣੀਆਂ ਨਹੀਂ ਚਾਹੀਦੀਆਂ, ਚਲੋ ਮੈਂ ਦੱਸ ਦਿੰਦਾ। ਸੇਵਾ ਕਰ ਜਦੋਂ ਮੈਂ ਸੇਵਾ ਨਹੀਂ ਕਰਦਾ, ਬੜਾ ਸੋਹਣਾ ਕਾਰੋਬਾਰ ਸੀ, ਸਾਰਾ ਕੁਛ ਵਧੀਆ ਸੀ। ਅਤੇ ਹੁਣ ਕਈ ਵਾਰੀ ਸਾਰਾ ਕੁਛ ਦੇਖੀਦਾ, ਕਈ ਵਾਰੀ ਪੈਸਾ ਨਹੀਂ ਆਉਂਦਾ, ਉਹਦੇ ਕਰਕੇ ਮੇਰੀਆਂ ਦੋ ਖੁਦ ਦੀਆਂ ਟਰਾਲੀਆਂ ਸੀ, ਉਹ ਵੀ ਵੇਚੀਆਂ ਜੀ। ਅਤੇ ਹੁਣ ਟਰੈਕਟਰ ਹੀ ਰਹਿ ਗਿਆ, ਇੱਕ ਗੱਡੀ ਹੈ ਜਿਹਦੇ ਵਿੱਚ ਸੇਵਾ ਇਹਨਾਂ ਪੇਸ਼ੈਂਟਾਂ ਨੂੰ ਲਿਆਈਦਾ, ਜਿੱਥੇ ਮਰਜ਼ੀ ਆਉਣਾ ਜਾਣਾ ਹੁੰਦਾ ਉਹ ਗੱਡੀ ਕੋਲ ਆ। ਅਤੇ ਇੱਕ ਦੋ ਮੇਰੇ ਵੀਰ ਆ ਜਿਹੜੇ ਮੇਰਾ ਸਾਥ ਦਿੰਦੇ ਆ ਜੀ।
ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਔਰ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾ ਨੇ ਇੱਕ ਬੜੀ ਵੱਡੀ ਗੱਲ ਦੱਸੀ ਹੈ ਕਿ ਦੋ ਟਰਾਲੀਆਂ ਸਨ ਇਹਨਾਂ ਦੀ ਸੇਵਾ ਵਿੱਚ, ਉਹ ਵੀ ਵੇਚ ਦਿੱਤੀਆਂ ਨੇ ਔਰ ਕਿਤੇ ਇੱਕ ਟਰੈਕਟਰ ਹੈ ਹੁਣ। ਤੇ ਜੇ ਗੱਲ ਕਰੀਏ ਤਾਂ ਸੇਵਾ ਜਿਹੜੀ ਆ ਉਹ ਕਰਨੀ ਬਹੁਤ ਔਖੀ ਆ, ਪਹਿਲੇ ਤਾਂ ਸਾਂਭ ਸੰਭਾਲ ਬਹੁਤ ਔਖੀ ਆ, ਕਿਉਂਕਿ ਜ਼ਿਆਦਾਤਰ ਇਹ ਲੋਕ ਭਟਕੇ ਹੋਏ ਨੇ, ਇਹਨਾਂ ਦੀ ਭਾਸ਼ਾ ਜਿਹੜੀ ਆ ਪਹਿਲੇ ਤਾਂ ਉਹ ਸਮਝ ਨਹੀਂ ਆਉਂਦੀ। ਜੇ ਭਾਸ਼ਾ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਯੂਪੀ ਬਿਹਾਰ ਨੂੰ ਬਿਲੋਂਗ ਕਰਦੇ ਨੇ ਇਹ ਲੋਕ, ਤੇ ਜਦੋਂ ਇਹ ਸੜਕਾਂ ਵਿੱਚ ਫਿਰਦੇ ਨੇ ਤਾਂ ਫਿਰ ਵਿੱਕੇ ਭਾਜੀ ਕੋਲ ਹੀ ਇਹ ਫੋਨ ਆਉਂਦੇ ਨੇ ਕਿ ਇੱਥੇ ਕੋਈ ਬੰਦਾ ਫਿਰ ਰਿਹਾ। ਲੇਕਿਨ ਗਾਂਹ ਵਾਸਤੇ ਇੱਕ ਗੱਲ ਕਰੀਏ ਕਿ ਭਰਾਵਾਂ ਨੂੰ ਬੇਨਤੀ ਕਰਦੇ ਆ, ਐਨ ਆਰ ਆਈ ਵੀਰਾਂ ਨੂੰ ਔਰ ਪੰਜਾਬ ਦੀਆਂ ਜੋ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਪੰਜਾਬ ਦੇ ਵਿੱਚ ਰਹਿੰਦੀਆਂ ਨੇ, ਇਹ ਸੰਸਥਾਵਾਂ ਜਿਹੜੀਆਂ ਬਣੀਆਂ ਨੇ ਇਹਨਾਂ ਦੇ ਵਿੱਚ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ। ਔਰ ਪਹਿਲੇ ਤਾਂ ਦੀਨਾ ਨਗਰ ਵਿੱਚ ਪਹਿਲੇ ਵਡਮੁੱਲੀ ਜਿਹੜੀ ਇਹ ਸੰਸਥਾ ਖੁੱਲੀ ਹੈ।
ਇਸ ਦੇ ਵਿੱਚ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡੀ ਸੇਵਾ ਕਰ ਰਹੇ ਨੇ ਔਰ ਇਹਨਾਂ ਦਾ ਸਹਿਯੋਗ ਜ਼ਰੂਰ ਦਿਓ। ਜੇ ਮਾਇਆ ਦੀ ਗੱਲ ਕਰੋ ਤਾਂ ਮਾਇਆ ਦੇ ਤਰਫੋਂ ਵੀ, ਤੇ ਜੇ ਕੋਈ ਰਾਸ਼ਨ ਵਗੈਰਾ ਦੀ ਗੱਲ ਕਰੋ ਤਾਂ ਉਸ ਤਰਫੋਂ ਵੀ ਜ਼ਰੂਰ ਇਹ ਸੰਸਥਾ ਦੇ ਵਿੱਚ ਯੋਗਦਾਨ ਪਾਓ, ਕਿਉਂਕਿ ਇਹ ਸੇਵਾ ਜਿਹੜੀ ਆ ਕਿਤੇ ਨਾ ਕਿਤੇ ਕਹਿੰਦੇ ਆ ਗੁਰੂ ਦੀ ਗੋਲਕ ਜਿਹੜਾ ਗਰੀਬ ਦਾ ਮੂੰਹ ਹੁੰਦਾ, ਔਰ ਇਹ ਗੋਲਕ ਜਿਹੜੀ ਆ ਨਾ ਕੋਈ ਨਾ ਕੋਈ ਦਸਵੰਧ ਇੱਧਰ ਵੀ ਭੇਜਣੇ ਚਾਹੀਦੇ ਆ। ਔਰ ਜੇ ਗੱਲ ਕਰੀਏ, ਹਾਂਜੀ ਬਿੱਕੇ ਭਾਜੀ, ਇੱਕ ਚੀਜ਼ ਸਾਨੂੰ ਹੋਰ ਦੱਸਿਓ ਕਿ ਤੁਸੀਂ ਕਿੰਨੀ ਤੁਹਾਡੀ ਟੀਮ ਹੈ ਜਿਹੜੀ ਇੱਥੇ ਕੰਮ ਕਰਦੀ?
ਟੀਮ ਤੇ ਜਦੋਂ ਸੇਵਾ ਸ਼ੁਰੂ ਕੀਤੀ ਸੀ ਉਲੇ ਤੇ ਬਹੁਤ ਜ਼ਿਆਦਾ ਸੀ ਵੀਰ ਤੁਰੇ ਨਾਲ, ਬੜਾ ਹੁੰਗਾਰਾ ਭਰਿਆ ਸੀ ਸਾਰਿਆਂ ਨੇ, ਪਰ ਹੁਣ ਗਰਾਊਂਡ ਦੇ ਵਿੱਚ ਚਾਰ ਪੰਜ ਵੀਰ ਹੀ ਆ ਜਿਹੜੇ ਵਰਕ ਕਰਦੇ ਨੇ ਜ਼ਿਆਦਾਤਰ। ਤੇ ਇਹ ਮੇਰਾ ਵੀਰ ਆ ਜਿਹੜਾ ਸੇਵਾ ਕਰਦਾ, ਚੌਵੀ ਘੰਟੇ ਇੱਥੇ ਆਪਣਾ ਸਮਾਂ ਦਿੰਦਾ ਜੀ। ਇਸ ਵੀਰ ਨੇ ਲੋਕਾਂ ਨੂੰ ਘਰਾਂ ਤੱਕ ਵੀ ਪਹੁੰਚਾਇਆ। ਇਨ ਸਾਰੀ ਸਾਰੀ ਰਾਤ ਸਰਚ ਕਰਦੇ ਰਹਿਣਾ ਤੇ ਅਠਾਈ ਜਿਹੜੇ ਇੱਥੋਂ ਸੇਵਾ ਘਰੋਂ ਕੋਈ ਵਿਛੜੇ, ਕੋਈ ਚਾਰ ਸਾਲ ਬਾਅਦ ਆਪਣੇ ਪਰਿਵਾਰ ਨੂੰ ਮਿਲਿਆ, ਕੋਈ ਕਿਤੋਂ ਦਾ ਕੋਈ। ਇਸ ਵੀਰ ਨੇ ਮਤਲਬ ਕਿ ਰਾਤ ਦਿਨ ਮਿਹਨਤ ਕਰਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜੀ।
ਹਾਂਜੀ ਭਰਾ ਜੀ, ਇਹ ਕੀ ਨਾਮ ਕੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਵਿਵੇਕ ਸੈਣੀ ਆ ਅਤੇ ਪਿੰਡ ਭਟੋਇਆਂ ਦਾ ਰਹਿਣ ਵਾਲਾ।
ਤੇ ਅੱਛਾ, ਭਟੋਇਆ ਪਿੰਡ ਨੂੰ ਬਿਲੋਂਗ ਕਰਦੇ ਹੋ, ਤੇ ਇੱਥੋਂ ਪਿੰਡ ਵੀ ਤੁਹਾਡਾ ਪੰਜ ਛੇ ਕਿਲੋਮੀਟਰ ਹੋਊਗਾ?
ਸਰ ਹਾਂ, ਚਾਰ ਕਿਲੋਮੀਟਰ 'ਤੇ ਇੱਥੇ ਪਿੰ ਮੇਰਾ ਪਿੰਡ ਆ। ਸਵੇਰੇ ਦਸ ਵਜੇ ਤੋਂ ਲੈ ਕੇ ਮਤਲਬ ਸ਼ਾਮ ਛੇ ਵਜੇ ਤੱਕ ਮੇਰੀ ਡਿਊਟੀ ਹੁੰਦੀ ਆ, ਪ੍ਰਾਈਵੇਟ ਜੋਬ ਕਰਦਾ ਮੈਂ। ਔਰ ਉਸ ਤੋਂ ਬਾਅਦ ਮੈਂ ਆਪਣਾ ਗਿਆਰਾਂ ਸ਼ ਰਾਤ ਦੇ ਗਿਆਰਾਂ ਵਜੇ ਤੱਕ ਮੈਂ ਇੱਥੇ ਹੀ ਹੁੰਦਾ। ਇੱਥੋਂ ਸਿਰਫ ਘਰ ਜਾ ਕੇ ਸੌਣਾ, ਸਵੇਰੇ ਉੱਠ ਕੇ ਡਿਊਟੀ, ਡਿਊਟੀ ਤੋਂ ਸ਼ਾਮ ਨੂੰ ਇੱਥੇ, ਇਸ ਤੋਂ ਬਾਅਦ ਸੰਡੇ ਸਾਰਾ ਮੇਰਾ ਇੱਥੇ ਹੀ ਨਿਕਲਦਾ ਜੀ।
ਅੱਛਾ, ਪ੍ਰਾਈਵੇਟ ਜੋਬ ਕਰਦੇ ਹੁੰਦੇ ਵੀ ਤੁਸੀਂ ਆਪਣਾ ਜਿਹੜਾ ਟਾਈਮ ਇੱਧਰ ਸਪੈਂਡ ਕਰ ਰਹੇ ਹੋ ਕਿ ਇਹ ਟਾਈਮ ਇਹਨਾਂ ਲੋਕਾਂ ਨੂੰ ਦੇ ਰਹੇ ਹੋ, ਤੇ ਬੜੀ ਵੱਡੀ ਸੇਵਾ ਤੁਹਾਡੇ ਵਾਸਤੇ। ਤੇ ਜੇ ਗੱਲ ਕਰੀਏ ਤਾਂ ਹੋਰ ਰੁਝੇਵਿਆਂ ਦੇ ਵਿੱਚ ਮੁੰਡੇ ਜਿਹੜੇ ਅੱਜ ਕੱਲ੍ਹ ਕਈ ਨਸ਼ਿਆਂ 'ਚ ਪਏ ਉਹਨਾਂ, ਕੀ ਕਹਿਣਾ ਚਾਹੁੰਦੇ ਹੋ ਉਹਨਾਂ?
ਸਰ, ਇਹੀ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਦੇ ਵਿੱਚ ਪੈ ਕੇ ਸਭ ਤੋਂ ਪਹਿਲਾਂ ਸਾਡੇ ਮਾਂ ਬਾਪ ਰੁਲਦੇ ਆ, ਅਸੀਂ ਤਾਂ ਬਾਅਦ 'ਚ ਰੁਲਾਂਗੇ, ਪਹਿਲਾਂ ਸਾਡੇ ਮਾਂ ਬਾਪ ਮਾਂ ਬਾਪ ਰੁਲਦੇ ਆ। ਅਤੇ ਸਰ, ਮੈਂ ਆਪਣੀ ਗੱਲ ਦੱਸ ਦੇਣਾ ਚਾਹੁੰਦਾ, ਜਦੋਂ ਦੀ ਹੋਸ਼ ਸੰਭਾਲੀ ਆ ਹੁਣ ਤੱਕ ਕੋਈ ਨਸ਼ੇ ਨੂੰ ਹੱਥ ਨਹੀਂ ਲਾਇਆ। ਇੱਥੋਂ ਤੱਕ ਕਿ ਮੈਂ ਅੱਜ ਤੱਕ ਕਦੀ ਅਸੀਂ ਠੇਕੇ 'ਤੇ ਵੀ ਨਹੀਂ ਗਿਆ ਅਤੇ ਬੀਅਰ ਕਦੀ ਕੋਈ ਕਦੀ ਕੋਈ ਨਸ਼ਾ ਨਹੀਂ ਕੀਤਾ, ਮਤਲਬ ਛੋਟੇ ਤੋਂ ਲੈ ਕੇ ਹੁਣ ਤੱਕ। ਜੇ ਬੇਸ਼ੱਕ ਕੋਈ ਟੈਸਟ ਹੁੰਦਾ ਜਿਹੜਾ ਮਰਜ਼ੀ ਕਰਵਾ ਲਿਆ ਜਾਏ ਤਾਂ ਇੱਕ ਪਰਸੈਂਟ ਵੀ ਅਗਰ ਕੋਈ ਨਸ਼ਾ ਨਿਕਲਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਹਾਂ। ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਬਾਹਰ ਨਿਕਲੋ, ਆਪਣੇ ਮਾਂ ਪਿਓ ਦੀ ਸੇਵਾ ਕਰੋ ਕਰੋ, ਲੇਕਿਨ ਦੂਸਰੇ ਨਾਲ ਇਨਸਾਨੀਅਤ ਦੀ ਸੇਵਾ ਵੀ ਕਰੋ। ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਆ ਅਤੇ ਜਿਹਦੇ ਕਾਰਨ ਅਸੀਂ ਪਰਮਾਤਮਾ ਨੂੰ ਵੀ ਜਵਾਬ ਦੇ ਦੇਈ ਹੋਵਾਂਗੇ।
ਹਾਂ, ਗੱਲ ਕਰੀਏ ਤਾਂ ਇੱਕ ਬਚਿੱਤਰ ਸਿੰਘ ਨਾਲ ਹੋਰ ਗੱਲ ਕਰਦੇ ਹਾਂ। ਬਚਿੱਤਰ ਭਾਜੀ, ਤੁਸੀਂ ਵੇਖਿਆ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਜਾਂ ਸਿੱਖੀ ਨੂੰ ਸਾਂਭਣਾ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੋ ਗਿਆ ਹੁਣ। ਤੇ ਹੁਣ ਤਾਂ ਉਹ ਪਰਿਵਾਰਾਂ ਦੇ ਜੀਅ ਵੀ ਕਈ ਇਹਨਾਂ ਸੜਕਾਂ ਤੇ ਬੈਠੇ ਨੇ ਕਿ ਜਿਨ੍ਹਾਂ ਦਾ ਕਾਰੋਬਾਰ ਸਰੀਰ ਨਹੀਂ ਕਰਦਾ ਕੰਮ, ਲੇਕਿਨ ਫਿਰ ਵੀ ਰਿਕਸ਼ਾ ਚਲਾ ਰਹੇ ਨੇ ਜਾਂ ਇਸ ਤਰ੍ਹਾਂ ਬੜੀ ਹਿੰਮਤ ਰੱਖਦੇ ਆ। ਤੇ ਕੀ ਪੰਜਾਬੀਅਤ ਨੂੰ ਸੁਨੇਹਾ ਦੇਣਾ ਚਾਹੋਗੇ ਉਹਨਾਂ ਬਾਰੇ ਵੀ ਜਿੱਥੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਬੰਦਾ ਲੱਭਦਾ ਜਿਹੜਾ ਰੋਟੀ ਤੋਂ ਥੋੜ੍ਹਾ ਮੁਸ਼ਕਿਲ ਹੋ ਸਕਦੀ ਆ ਲੇਕਿਨ ਤੰਗੀ ਬਹੁਤ ਕੱਟ ਰਿਹਾ, ਤੇ ਉਹਦਾ ਕੀ ਹੈਲਪ ਕਰਨੀ ਚਾਹੀਦੀ ਹੈ ਪੰਜਾਬੀਆਂ ਨੂੰ?
ਵੇਖੋ ਜੀ, ਮਾਫ ਕਰਨਾ ਜੇ ਮੇਰੇ ਕੋਲ ਕੋਈ ਗਲਤ ਸ਼ਬਦ ਬੋਲਿਆ ਜਾਏ।
ਕਹਿੰਦੇ ਨਾ ਛੋਟਾ ਮੂੰਹ ਵੱਡੀ ਗੱਲ। ਦੇਖੋ, ਆਪਾਂ ਲੰਗਰ ਲਾਉਂਦੇ ਹਾਂ, ਇੱਕ ਦਿਨ ਲੰਗਰ ਲਾਉਂਦੇ ਹਾਂ ਅਤੇ ਹਜ਼ਾਰਾਂ ਲੋਕ ਚਲੋ ਲੰਗਰ ਛਕਦੇ ਹੋਣਗੇ, ਪਰ ਜੇ ਉਹੀ ਲੰਗਰ ਨੂੰ ਕਿਸੇ ਥਈ ਕਿਸੇ ਸਹੀ ਥਾਂ 'ਤੇ ਕਿ ਗਰੀਬ ਪਰਿਵਾਰ ਪਰਿਵਾਰ ਵੇਖ ਕੇ ਇੱਕ ਪਿੰਡ ਦੇ ਵਿੱਚ ਉਹਦਾ ਘਰ ਜਾਂ ਉਹਨੂੰ ਰੋਜ਼ਗਾਰ ਦਿੱਤਾ ਜਾਏ, ਅਤੇ ਉਹ ਸਭ ਤੋਂ ਵਧੀਆ ਜਾਂ ਲੰਗਰ ਵਧੀਆ।
ਤੁਸੀਂ ਇੱਕ ਪੋਸਟ ਵੇਖ ਰਹੇ ਹੋ ਜੋ ਅੰਮ੍ਰਿਤਸਰ ਤੋਂ ਆ ਭਰਾ ਸਾਡਾ ਕੋਈ ਜਾਂ ਕਿਸ ਤਰ੍ਹਾਂ, ਉਹ ਜਿੱਥੇ ਕਿਤੇ ਕੋਈ ਬਜ਼ੁਰਗ ਆ ਜਿਹਦੇ ਕੋਲ ਰਕਸ਼ਾ ਨਹੀਂ ਚੱਲਦਾ, ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਬੜਾ ਚੱਲ ਰਿਹਾ, ਕਿ ਉਹਦੇ ਕਦਮ ਨੂੰ ਕੀ ਵੇਖਦੇ ਹੋ, ਕਿਵੇਂ ਵੇਖਦੇ ਹੋ? ਸਹੀ ਹੈ?
ਮੈਂ ਵੀਰ ਜੀ ਉਸ ਵੀਰ ਨੂੰ ਜ਼ਰੂਰ ਮਿਲਾਂਗਾ। ਵੀਰ ਨਿਰਵੈਰ ਵੀਰ ਆ ਸਾਡਾ, ਗੁਰਮੁਖ ਵੀਰ ਆ, ਸੇਵਾ ਕਰਦਾ। ਉਹ ਜ਼ਿਆਦਾਤਰ ਵੀਰਾਂ ਨੂੰ ਰੋਜ਼ਗਾਰ ਦਿੰਦਾ, ਮਤਲਬ ਕਿ ਆਪਾਂ ਉਹਨਾਂ ਨੂੰ ਇੱਦਾਂ ਦਾ ਕੋਈ ਰੋਜ਼ਗਾਰ ਦੇ ਦਈਏ ਜਿਹੜਾ ਆਪਣੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਰੋਜ਼ਗਾਰ ਚਲਾ ਸਕੇ। ਮੈਂ ਜ਼ਰੂਰ ਚਾਹੁੰਦਾ ਕਿ ਜਿੰਨੇ ਵੀ ਵੀਰ ਨੇ ਉਹ ਇਸ ਪਾਸੇ ਜ਼ਰੂਰ ਧਿਆਨ ਦੇਣ, ਕਿਉਂਕਿ ਜਿਹੜੀ ਗੁਰੂ ਦੀ ਗੋਲਕ, ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ, ਉਹ ਗਰੀਬ ਦਾ ਮੂੰਹ ਹੈ ਜੀ। ਅਤੇ ਪਰਮਾਤਮਾ ਇਹ ਜੱਗ ਦੀਆਂ ਜੋਤਾਂ ਦੀ ਸੇਵਾ ਕਰੋ। ਇਹ ਜਿਹੜੇ ਸਰੀਰ ਹੈ ਨਾ, ਕਈ ਵਿਚਾਰੇ ਸੜਕਾਂ 'ਤੇ ਮਰ ਜਾਂਦੇ ਭਾਅ ਜੀ, ਅਸੀਂ ਖੁਦ ਵੇਖੀਦਾ। ਇਹਨਾਂ ਦੀ ਟੋਇਲਟ ਅਸੀਂ ਚੁੱਕੀਦਾ, ਸਾਨੂੰ ਪਤਾ ਇਹਨਾਂ 'ਤੇ ਸਾਨੂੰ ਇਹਨਾਂ ਦੇ ਵਿੱਚ ਕੀ ਲੱਭਦਾ ਭਾਅ ਜੀ। ਇੱਕ ਪਠਾਨਕੋਟ ਸਾਨੂੰ ਕਾਲ ਆਈ ਵੀ ਭਾਅ ਜੀ ਤੁਸੀਂ ਜਲਦੀ ਆਓ, ਉੱਥੇ ਇੱਕ ਬਜ਼ੁਰਗ ਪਿਆ। ਜਦੋਂ ਨੂੰ ਭਾਅ ਜੀ ਆਪਾਂ ਪਹੁੰਚੇ ਤਾਂ ਉਹ ਬਜ਼ੁਰਗ ਦੀ ਡੈਥ ਹੋ ਗਈ, ਠੰਡ ਦੇ ਵਿੱਚ ਆਕੜ ਗਿਆ ਸੀ ਅਤੇ ਠੰਡ ਨਾਲ ਮਰ ਗਿਆ ਬਿਲਕੁਲ ਜੀ।
ਠੰਡ ਨਾਲ ਹੀ ਮਰ ਗਿਆ ਸੀ ਉਹ।
ਅਤੇ ਬੜਾ ਸਾਡੇ ਦਿਲ ਨੂੰ ਵੀ ਝੰਜੋੜਿਆ ਉਹ ਗੱਲ ਨੇ ਵੀ ਯਾਰ ਜੇ ਅਸੀਂ ਹੋ ਸਕਦਾ ਪਹਿਲਾਂ ਪਹੁੰਚ ਜਾਂਦੇ ਤਾਂ ਬਜ਼ੁਰਗ ਬਚ ਜਾਂਦਾ, ਪਰ ਸਾਡੀਆਂ ਹਜ਼ਾਰਾਂ ਲੋਕ ਲੰਘਦੇ ਆ ਪਰ ਕੋਈ ਇੰਟਰਸਟ ਨਹੀਂ ਦਿੰਦਾ ਜੀ।
ਅੱਜ ਸਮਾਂ ਹੈ ਜੀ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਦਾ, ਔਰ ਅੱਜ ਸਮਾਂ ਹੈ ਸੇਵਾ ਕਰਨ ਦਾ ਔਰ ਫਲ ਖੱਟਣ ਦਾ। ਜੇ ਗੱਲ ਕਰੀਏ ਤਾਂ ਇਹ ਜੋ ਸੰਸਥਾ ਵਾ, ਜੋ ਦੀਨਾਨਗਰ ਦੀ ਸੰਸਥਾ ਹੈ, ਬਹੁਤ ਸਾਰੇ ਲੋਕਾਂ ਦੀ ਸੇਵਾ ਕਰ ਰਹੀ ਆ, ਬਹੁਤ ਸਾਰੇ ਉਹਨਾਂ ਪਰਿਵਾਰਾਂ ਦੀ ਸੇਵਾ ਕਰ ਰਹੀ ਆ ਜਿਹੜੇ ਪਰਿਵਾਰ ਇੱਕ ਦੂਸਰੇ ਜੀ ਤੋਂ ਵਿਛੜ ਗਏ ਨੇ। ਇਹ ਕਈ ਪਰਿਵਾਰਾਂ ਦੇ ਪਰਿਵਾਰ ਵੀ ਇੱਥੇ ਰਹਿੰਦੇ ਹੋਣਗੇ, ਦੋ ਜੀ ਵੀ ਰਹਿੰਦੇ ਹੋਣਗੇ। ਤੇ ਜਿਵੇਂ ਛੋਟਾ ਜਿਹਾ ਬੱਚਾ ਆ, ਬੜੀ ਵੱਡੀ ਸੇਵਾ ਹੈ ਕਿ ਛੋਟਾ ਜਿਹਾ ਬੱਚਾ ਅੱਜ ਤੋਂ ਲੈ ਕੇ ਫਿਰ ਵੀ ਕਹਿ ਰਹੇ ਆ ਕਿ ਕੋਈ ਪਰਿਵਾਰ ਇਹਦਾ ਜੀ ਮੈਂਬਰ ਜਿਹੜਾ ਵਾ ਉਹ ਕਿਤੇ ਜਾਣਦਾ ਹੋਵੇ ਤਾਂ ਜ਼ਰੂਰ ਇੱਥੇ ਆਣ ਕੇ ਕੰਟੈਕਟ ਕਰੇ ਔਰ ਇਹਨਾਂ ਨੂੰ, ਇਸ ਬੱਚੇ ਨੂੰ ਜਿਹੜਾ ਪਹਿਚਾਣ ਕੇ ਆਪਣੇ ਮਾਂ-ਪਿਓ ਦੇ ਕੋਲ ਜਿਹੜਾ ਉਹ ਪਹੁੰਚ ਜਾਵੇ, ਕਿਉਂਕਿ ਇਹ ਜੋ ਸੰਸਥਾ ਹੈ ਇਹਨੂੰ ਪਹਿਲੇ ਤਾਂ ਯੋਗਦਾਨ ਦੀ ਲੋੜ ਹੈ। ਯੋਗਦਾਨ ਜਿਹੜਾ ਪੰਜਾਬੀ ਜਿਹੜਾ ਯੋਗਦਾਨ ਤੋਂ ਕਿਤੇ ਵੀ ਘੱਟ ਨਹੀਂ ਹੈਗੇ, ਯੋਗਦਾਨ ਵੱਧ ਤੋਂ ਵੱਧ ਪਾਉਂਦੇ ਨੇ। ਲੇਕਿਨ ਜਦੋਂ ਗੱਲ ਕਰੀਏ ਤਾਂ ਇਹ ਸੇਵਾ, ਇਹ ਬੜੀ ਵੱਡਮੁੱਲੀ ਸੇਵਾ, ਇਸ ਸੇਵਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਾ, ਜੇ ਵੀਡੀਓ ਜਿਹੜੀ ਆ ਉਹ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਔਰ ਸੰਸਥਾ ਦਾ ਜਿਹੜੀ ਜਾਣਕਾਰੀ ਆ ਉਹ ਆਮ ਲੋਕਾਂ ਤੱਕ ਪਹੁੰਚ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।